ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। balachour ਪੁਲਿਸ ਨੂੰ ਇੱਕ ਵਾਰ ਫਿਰ ਤੋਂ ਵੱਡੀ ਕਾਮਯਾਬੀ ਮਿਲੀ ਹੈ ਔਰ ਦੱਸ ਦਈਏ ਕਿ ਮੋਟਰਸਾਈਕਲ ਕੱਲੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਚੋਰੀ ਨਹੀਂ ਹੁੰਦੇ, ਸਗੋਂ ਕਿ ਆਪਣੇ ਏਰੀਏ ਦੇ ਕੁਝ ਹੰਢੇ ਹੋਏ ਚੋਰ ਜਿਹੜੇ ਆ ਉਹ ਬਾਹਰਲੇ ਇਲਾਕਿਆਂ 'ਚ, ਮੰਨ ਲਈਏ ਕਿ ਲੁਧਿਆਣਾ, ਚੰਡੀਗੜ੍ਹ, ਰੋਪੜ ਵਾਲੇ ਪਾਸੇ ਜਾ ਕੇ ਵੀ ਮੋਟਰਸਾਈਕਲਾਂ ਦੀਆਂ ਚੋਰੀਆਂ ਕਰਦੇ ਨੇ। ਹੁਣ ਤਾਜ਼ਾ ਮਾਮਲਾ ਬਲਾਚੌਰ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਇੱਕ ਮੁਖਬਰ ਖਾਸ ਤੋਂ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ, ਉਸ ਤੋਂ ਬਾਅਦ ਪੁਲਿਸ ਨਾਕਾ ਲਗਾਉਂਦੀ ਹੈ ਤੇ ਇੱਕ ਜਿਹੜਾ ਵਿਅਕਤੀ ਆ ਉਸ ਨੂੰ ਕਾਬੂ ਕਰ ਲਿਆ ਜਾਂਦਾ, ਇੱਕ ਮਾੜੇ ਅਨਸਰ ਨੂੰ ਕਾਬੂ ਕਰ ਲਿਆ ਜਾਂਦਾ ਸਮੇਤ ਚੋਰੀਸ਼ੁਦਾ ਮੋਟਰਸਾਈਕਲ ਦੇ, ਜੋ ਕਿ ਉਸਨੇ ਦੱਸਿਆ ਜਾ ਰਿਹਾ ਲੁਧਿਆਣੇ ਵਾਲੀ ਸਾਈਡ ਤੋਂ ਚੋਰੀ ਕੀਤਾ ਸੀ। ਹਾਲਾਂਕਿ ਇਸ ਪੂਰੀ ਕਾਰਵਾਈ ਵਿੱਚ ਇੱਕ ਵਿਅਕਤੀ ਜਿਹੜਾ ਇੱਕ ਚੋਰ ਹੈ ਉਹ ਭੱਜਣ 'ਚ ਕਾਮਯਾਬ ਹੋ ਜਾਂਦਾ ਹੈ ਰਾਤ ਦੇ ਹਨੇਰੇ ਦਾ ਫਾਇਦਾ ਲੈਂਦੇ ਹੋਏ, ਪਰ ਇੱਕ ਵਿਅਕਤੀ ਫੜ ਲਿਆ ਜਾਂਦਾ ਹੈ, ਕਾਬੂ ਕਰ ਲਿਆ ਜਾਂਦਾ। ਉਸਦੇ ਕੋਲੋਂ ਮੋਟਰਸਾਈਕਲ ਸਪਲੈਂਡਰ ਚੋਰੀ ਵਾਲਾ ਜਿਹੜਾ ਪੁਲਿਸ ਵੱਲੋਂ ਰਿਕਵਰ ਕੀਤਾ ਗਿਆ ਤੇ ਪੁਲਿਸ ਨੇ ਇੱਕ ਹੋਰ ਮੋਟਰਸਾਈਕਲ ਜੋ ਇਸੇ ਗਰੋਹ ਨੇ ਚੰਡੀਗੜ੍ਹ ਵਾਲੀ ਸਾਈਡ ਤੋਂ, ਖਰੜ ਚੰਡੀਗੜ੍ਹ ਵਾਲੀ ਸਾਈਡ ਤੋਂ ਚੋਰੀ ਕੀਤਾ ਸੀਗਾ, ਉਹ ਵੀ ਰਿਕਵਰ ਕੀਤਾ ਗਿਆ। ਤਾਂ ਵੱਡੀ ਕਾਮਯਾਬੀ ਮਿਲੀ ਹੈ। ਔਰ ਦੱਸ ਦਈਏ ਇੱਕ ਲੜਕੇ ਦਾ ਨਾਮ ਸੁਨੀਲ ਤੇ ਦੂਜੇ ਦਾ ਨਾਮ ਮਨੀ ਹੈ, ਜੋ ਕਿ ਘਨੌਰ ਦੇ ਰਹਿਣ ਵਾਲੇ ਹਨ। ਸੁਨੀਲ ਨੂੰ ਪੁਲਿਸ ਨੇ ਕਾਬੂ ਕਰ ਲਿਆ ਤੇ ਮਨੀ ਨੂੰ ਫੜਨ ਲਈ ਪੁਲਿਸ ਵੱਲੋਂ ਤਫਤੀਸ਼ ਤੇਜ਼ ਕਰ ਦਿੱਤੀ ਗਈ ਹੈ ਤੇ ਰੇਡ ਦਾ ਸਿਲਸਿਲਾ ਚੱਲ ਰਿਹਾ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਦੋ ਮੋਟਰਸਾਈਕਲ ਪੁਲਿਸ ਨੇ ਰਿਕਵਰ ਕੀਤੇ ਹੈ ਉਹਨਾਂ ਦਾ ਨੰਬਰ ਕੀ ਕੀ ਹਨ। ਤਾਂ ਇੱਕ ਮੋਟਰਸਾਈਕਲ ਦਾ ਨੰਬਰ ਹੈ ਜੀ ਪੀ ਬੀ ਦਸ ਏ ਐਲ ਪਚਾਸੀ ਉਨਾਹਠ, ਮਾਰਕਾ ਸਪਲੈਂਡਰ, ਰੰਗ ਕਾਲਾ। ਪੀ ਬੀ ਦਸ ਏ ਐਲ ਪਚਾਸੀ ਉਨਾਹਠ, ਮਾਰਕਾ ਸਪਲੈਂਡਰ, ਰੰਗ ਕਾਲਾ। ਦੂਜੇ ਦਾ ਨੰਬਰ ਹੈ ਸੀ ਐਚ ਜ਼ੀਰੋ ਇੱਕ ਏ ਬੀ ਪੰਦਰਾਂ ਤੀਹ, ਮਾਰਕਾ ਸਪਲੈਂਡਰ। ਇਹ ਦੋਨੋਂ ਮੋਟਰਸਾਈਕਲ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਤੇ ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਐਸਐਚਓ ਸਤਨਾਮ ਸਿੰਘ ਮੀਡੀਆ ਦੇ ਰੂਬਰੂ ਹੋਏ।
ਹਾਂਜੀ ਸਰ, ਆਹ ਜਿਹੜਾ ਅੱਜ ਮਾਮਲਾ ਤੁਸੀਂ ਦਰਜ ਕੀਤਾ ਦੋ ਮੋਟਰਸਾਈਕਲਾਂ ਬਾਰੇ, ਇਹਦੇ ਬਾਰੇ ਜਾਣਕਾਰੀ ਦਿਓ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਹਦਾਇਤ ਤੇ ਹਰ ਰੋਜ਼ ਜਿਹੜੀ ਆ ਥਾਣਾ ਬਲਾਚੌਰ ਸਿਟੀ ਏਰੀਆ ਦੇ ਵਿੱਚ ਪੈਟਰੋਲਿੰਗ ਤੇ ਗਸ਼ਤ ਕੀਤੀ ਜਾਂਦੀ ਹੈ। ਕੱਲ ਸਾਡੇ ਥਾਣੇ ਤੋਂ ਏਐਸਆਈ ਨਰੇਸ਼ ਕੁਮਾਰ ਅ, ਬਤੌਰ ਅ, ਨਾਕਾਬੰਦੀ ਇੰਚਾਰਜ ਮੇਨ ਚੌਂਕ ਬਲਾਚੌਰ ਮੌਜੂਦ ਸੀ, ਜਿੱਥੇ ਇਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਆਪਣੇ ਲੜਕਾ ਹੈਗਾ ਸੁਨੀਲ ਕੁਮਾਰ ਉਰਫ ਮਨੀ, ਪੁੱਤਰ ਕੇਸਰ ਸਿੰਘ, ਜਿਹਦੇ ਨਾਲ ਇੱਕ ਮਨੀ ਆ, ਉਹ ਦੂਸਰਾ ਲੜਕਾ ਪੁੱਤਰ ਸੁੱਚਾ ਸਿੰਘ ਵਾਸੀ, ਦੋਨੋਂ ਰਹਿਣ ਵਾਲੇ ਘਮੌਰ ਦੇ ਨੇ। ਇਹ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹ ਬਾਹਰਲੇ ਸ਼ਹਿਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇੱਥੇ ਘੁਮਾ ਫਿਰਾ ਰਹੇ ਤੇ ਲੋਕਾਂ ਨੂੰ ਅਹ, ਸੌਦੇਬਾਜ਼ੀ ਕਰ ਰਹੇ, ਸਸਤੇ ਵੇਚਣ ਦਾ ਵੀ ਕੰਮ ਕਰਦੇ ਆ ਇਹ। ਤੇ ਇਹ ਦੋਵੇਂ ਜਾਣੇ ਕੱਲ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਨਿਕਲੇ ਸੀ, ਜਿਸ ਬਾਰੇ ਮੁਖਬਰ ਨੇ ਦੱਸਿਆ ਜੇ ਕਿ ਨਾਕਾਬੰਦੀ ਕੀਤੀ ਜਾਵੇ ਤਾਂ ਇਹ ਕਾਬੂ ਆ ਸਕਦੇ। ਤੇ ਜਿਸ ਤੇ ਫਿਰ ਸਾਡੇ ਐਸਆਈ ਨਰੇਸ਼ ਕੁਮਾਰ ਜੀ ਨੇ ਸਪੈਸ਼ਲ ਜਿਹੜਾ ਆ ਉਹ ਅ, ਕੋਰਟ ਕੰਪਲੈਕਸ ਦੇ ਗੇਟ ਤੇ ਜਾ ਕੇ ਨਾਕਾਬੰਦੀ ਕੀਤੀ ਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਹੈ ਇੱਕ ਮੌਕੇ ਤੇ ਹੀ ਮੋਟਰਸਾਈਕਲ ਅਤੇ ਸਮੇਤ ਜਿਹੜਾ ਉਹਨੂੰ ਚਾਲਕ ਸੀਗਾ ਸੁਨੀਲ ਕੁਮਾਰ ਉਰਫ ਮਨੀ, ਇਹਨੂੰ ਕਾਬੂ ਕੀਤਾ। ਤੇ ਮੋਟਰਸਾਈਕਲ ਦੀ ਛਾਣਬੀਣ ਕਰਨ ਤੇ ਇਹ ਗੱਲ ਸਾਹਮਣੇ ਆਈ ਆ ਕਿ ਇਹ ਮੋਟਰਸਾਈਕਲ ਜਿਹੜਾ ਖੁਦ ਉਸ ਵੇਲੇ ਚਲਾ ਰਹੇ ਸੀ ਤੇ ਇਹਨਾਂ ਨੇ ਇਹ ਲੁਧਿਆਣੇ ਸ਼ਹਿਰ ਤੋਂ ਕੁਝ ਦਿਨ ਪਹਿਲਾਂ ਜਿਹੜਾ ਉਹ ਚੋਰੀ ਕਰਕੇ ਲਿਆਂਦਾ ਸੀ ਦੋਨਾਂ ਨੇ ਹਮਸਲਾ ਹੋ ਕੇ। ਤੇ ਜਿਹੜਾ ਦੂਸਰਾ ਲੜਕਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਉਹ ਉਸ ਵੇਲੇ ਹਨੇਰੇ ਦੇ ਮਤਲਬ ਥੋੜਾ ਚੁਸਮਸਾ ਹੋਣ ਕਰਕੇ ਉਹ ਖਿਸਕ ਗਿਆ, ਉੱਥੋਂ ਦੌੜ ਗਿਆ ਜੀ।
ਇਹ ਸਰ ਕਿੰਨੇ ਕੁ ਇਹਨਾਂ ਨੇ ਅੱਗੇ ਮੋਟਰਸਾਈਕਲ ਚੋਰੀ ਕੀਤੇ ਜਾਂ ਕਿੰਨੇ ਕੁ ਪਰਚੇ ਇਹਨਾਂ?
ਹੁਣ ਤੱਕ ਇਹ ਜਿਹੜਾ ਲੜਕਾ ਅਸੀਂ ਗ੍ਰਿਫਤਾਰ ਕੀਤਾ ਆ ਮਨੀ, ਇਹਦੇ ਪੁੱਛਗਿੱਛ ਦੇ ਵਿੱਚ ਜੋ ਵੀ ਇੱਕ ਡਿਸਕਲੋਜ਼ ਸਟੇਟਮੈਂਟ ਹੋਈ ਸੀ ਕਿ ਕੁਝ ਚਿਰ ਪਹਿਲਾਂ ਇਹਨਾਂ ਨੇ ਇੱਕ ਹੋਰ ਮੋਟਰਸਾਈਕਲ ਜਿਹੜਾ ਉਹ ਮੋਟਰ ਚੰਡੀਗੜ੍ਹ ਖਰੜ ਸਾਈਡ ਤੋਂ ਚੋਰੀ ਕਰਕੇ ਲਿਆਂਦਾ ਸੀਗਾ ਤੇ ਇਹਨਾਂ ਨੇ ਇੱਥੇ ਨਹਿਰ ਦੇ ਕਿਤੇ ਅਮ, ਲੁਕਾ ਛੁਪਾ ਕੇ ਖੜਾ ਕੀਤਾ ਸੀਗਾ ਤੇ ਉਹ ਵੀ ਇਹਦੇ ਅਸੀਂ ਡਿਸਕਲੋਜ਼ਮੈਂਟ ਦੇ ਦੂਸਰਾ ਜਿਹੜਾ ਮੋਟਰਸਾਈਕਲ ਉਹ ਰਿਕਵਰ ਅੱਜ ਕਰ ਲਿਆ। ਤੇ ਹੁਣ ਤੱਕ ਇਹਨਾਂ ਕੋਲੋਂ ਦੋ ਮੋਟਰਸਾਈਕਲਾਂ ਦੀ ਚੋਰੀ ਸ਼ੁਦਾ ਦੀ ਜਿਹੜੀ ਉਹ ਰਿਕਵਰੀ ਹੋਈ।
ਹੋਰ ਵੀ ਕੋਈ ਮਾਮਲਾ ਦਰਜ ਹੋਣ ਦੀ ਉਮੀਦ ਹੈ?
ਦੇਖੋ, ਇਹ ਤੋਂ ਹਾਲੇ ਹੋਰ ਅਸੀਂ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਜਿਹੜਾ ਮਨੀ ਆ, ਉਹਦੀ ਸਾਨੂੰ ਭਾਲ ਆ। ਜਦੋਂ ਉਹ ਸਾਹਮਣੇ ਆਉਂਦਾ ਤਾਂ ਹੋ ਸਕਦਾ ਕਿ ਹੋਰ ਵੀ ਖੁਲਾਸੇ ਇਸ ਤਰ੍ਹਾਂ ਦੇ ਹੋਣ।
ਕੋਈ ਰਿਮਾਂਡ ਵੀ ਲਿਆ ਇਹਨਾਂ ਦਾ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਇਸ ਦੋਸ਼ੀ ਨੂੰ ਅਸੀਂ ਪੇਸ਼ ਕਰਕੇ ਅਹ, ਰਿਮਾਂਡ ਦੀ ਮੰਗ ਕੀਤੀ ਸੀ ਤੇ ਅਦਾਲਤ ਵੱਲੋਂ ਇੱਕ ਦਿਨ ਦਾ ਰਿਮਾਂਡ ਜਿਹੜਾ ਸਾਨੂੰ ਦਿੱਤਾ ਗਿਆ ਹੈ। ਇਸ ਦੋਸ਼ੀ ਤੋਂ ਅਸੀਂ ਹੋਰ ਹਲੇ ਇਹ ਚੋਰੀ ਸੰਬੰਧੀ ਜਾਂ ਹੋਰ ਵਾਰਦਾਤਾਂ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ।